ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਦੇਖ ਰਹੇ ਆ ਵੀ ਕਈ ਦਿਨਾਂ ਤੋਂ ਇੱਕ ਸਰਦਾਰ ਜੀ 3 ਫਿਲਮ ਜਿਹੜੀ ਦਲਜੀਤ ਨੇ ਬਣਾਈ ਸੀ, ਉਹਦਾ ਵਿਵਾਦ ਚੱਲ ਰਿਹਾ। ਵਿਵਾਦ ਉਹਦਾ ਕੀ ਆ ਵੀ ਜਿਹੜੀ ਉਹ ਕੁੜੀ ਆ ਫਿਲਮ ਦੇ ਵਿੱਚ, ਉਹ ਪਾਕਿਸਤਾਨ ਤੋਂ ਕਹਿੰਦੇ ਲਈ ਆ। ਪਰ ਇਹ ਫਿਲਮ ਤੇ ਜਿਹੜੀ ਇਹ ਪਹਿਲਾਂ ਦੀ ਬਣੀ ਹੋਈ ਆ। ਇਹ ਜਿਹੜਾ ਪਹਿਲਗਾਂਵ ਕਾਂਡ ਹੋਇਆ, ਉਸ ਤੋਂ ਪਹਿਲਾਂ ਦੀ ਜਿਹੜੀ ਇਹ ਫਿਲਮ ਬਣੀ ਹੋਈ ਆ। ਦੂਜੀ ਗੱਲ ਵੀ ਆਮ ਕਲਾਕਾਰ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨ ਦੇ ਕੰਮ ਕਰਦੇ ਆ, ਜਿਹੜੀਆਂ ਕਿ ਪੰਜਾਬੀ ਫਿਲਮਾਂ ਅੱਜ ਯੂਟਿਊਬ, ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ। ਆਹ ਜਿਹੜੇ ਤਿੰਨ ਕੁ ਲੰਡੂ ਜਿਹੇ ਕਲਾਕਾਰ ਨੇ, ਆਹ ਮੀਕਾ ਹੋ ਗਿਆ, ਇੱਕ ਦੋ ਕੁ ਹੋਰ ਨੇ, ਨਾਂ ਨੂੰ ਤੇ ਉਹਨਾਂ ਦਾ ਕੋਈ ਜਾਣਦਾ ਨਹੀਂ ਐਡਾ। ਉਹਨਾਂ ਦੇ ਆਪਣੇ ਗਾਣੇ ਵੀ ਬੜੇ ਆ ਜਿਹੜੇ ਪਾਕਿਸਤਾਨ ਦੇ ਉੱਤੇ ਬਣੇ ਹੋਏ ਆ, ਕੁੜੀ ਲਾਹੌਰ ਦੀ, ਇਸ ਤਰ੍ਹਾਂ ਕਰਕੇ ਕੋਈ ਗਾਣਾ। ਔਰ ਇਹ ਜਿਹੜਾ ਵਿਰੋਧ ਆ, ਇਹ ਕਿਸ ਕਾਰਨ ਹੋ ਰਿਹਾ, ਇਹਦਾ ਕਾਰਨ ਕੀ ਆ? ਇਹ ਤੁਹਾਨੂੰ ਇੱਕ ਤੇ ਸਭ ਤੋਂ ਵੱਡੀ ਗੱਲ ਆ, ਪੱਗ ਚੁੱਭਦੀ ਹੈ ਸਾਰਿਆਂ ਨੂੰ। ਪੰਜਾਬ ਦੀ ਜਿਹੜੀ ਪੱਗ ਆ ਨਾ, ਇਹ ਪੱਗ ਬੜੀ ਚੁੱਭਦੀ ਆ ਲੋਕਾਂ ਨੂੰ। ਉਹਨਾਂ ਨੂੰ ਚੁੱਭਦੀ ਆ ਜਿਹੜੇ ਪੰਜਾਬ, ਪੰਜਾਬੀਅਤ ਤੋਂ ਬੜੀ ਨਫ਼ਰਤ ਕਰਦੇ ਆ। ਇਹ ਇੱਕ ਇਹੋ ਜਿਹਾ ਕਲਾਕਾਰ ਆ ਦਲਜੀਤ ਵੀ ਜਿਹੜਾ ਪੱਗ ਲੈ ਕੇ ਸਿੱਧੇ ਦਾ ਸਿੱਧਾ ਹੀ ਬੜੇ ਦੂਰ ਤੱਕ ਐਂਟਰੀ ਮਾਰ ਗਿਆ। ਅੱਜ ਪੂਰੀ ਵਰਲਡ ਦੇ ਵਿੱਚ ਉਹਨੇ ਸਿੱਖ ਕੌਮ ਦੀ ਜਿਹੜੀ ਪੱਗ ਆ, ਉੱਚੀ ਕੀਤੀ ਆ। ਜਿੱਥੇ ਵੀ ਉਹਦੇ ਸ਼ੋਅ ਹੁੰਦੇ ਨੇ, ਉਹ ਪੰਜਾਬੀਅਤ ਦੀ ਗੱਲ ਕਰਦਾ। ਔਰ ਦੂਜੀ ਗੱਲ, ਜਦੋਂ ਸਾਡਾ ਅੰਦੋਲਨ ਚੱਲਿਆ ਤਾਂ ਉਸ ਟਾਈਮ ਆਣ ਕੇ ਸਾਡੇ ਨਾਲ ਉਹ ਦਰੀ ਤੇ ਬੈਠਾ ਸੀਗਾ ਸ਼ੰਭੂ ਬਾਰਡਰ ਤੇ। ਅਸੀਂ ਉਹ ਵੀ ਧੰਨਵਾਦ ਕਰਦੇ ਹਾਂ। ਅੱਜ ਆ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਮੇਰੇ ਸਾਰੇ ਸਾਥੀ ਪਿੰਡ ਮੰਗਲੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਐਲਾਨ ਕਰਦੇ ਹਾਂ ਵੀ ਦਲਜੀਤ ਦੀ ਜਿਹੜੀ ਫਿਲਮ ਆ, ਪੰਜਾਬ 'ਚ ਵੀ ਚੱਲਣੀ ਚਾਹੀਦੀ ਆ, ਉਹ ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਦਿਖਾਉਣੀ ਚਾਹੀਦੀ ਆ। ਔਰ ਚੰਗੀਆਂ ਫਿਲਮਾਂ ਵਧੀਆ ਸਾਫ਼ ਸੁਥਰੀਆਂ ਬਣਾ ਰਹੇ ਨੇ। ਜੇ ਤੁਸੀਂ ਇਹਦੇ ਨਾਲ ਇਹ ਕਹਿੰਦੇ ਹੋ ਵੀ ਇਹਦੇ ਨਾਲ ਸਾਨੂੰ ਪੰਗਾ ਪੈਂਦਾ, ਸਾਡਾ ਕੁੜੀ ਉਹ ਲਾਹੌਰ ਦੀ ਆ ਜਾਂ ਪਾਕਿਸਤਾਨ ਦੀ ਕਿਤੋਂ ਦੀ ਵੀ ਆ, ਤੇ ਤੁਸੀਂ ਜਿਹੜੀ ਪਹਿਲਾਂ ਖਾਲੜਾ ਸਾਹਿਬ ਤੇ ਬਣੀ ਆ ਫਿਲਮ, ਉਹ ਰਿਲੀਜ਼ ਕਰ ਦਿਓ। ਉੱਤੇ ਕਾਹਤੋਂ ਰੋਕ ਲਾਈ? ਖਾਲੜੇ ਤੇ ਕਿਉਂ ਡਰਦੇ ਹੋ ਤੁਸੀਂ? ਜਸਵੰਤ ਸਿੰਘ ਖਾਲੜਾ ਤੇ ਉਹ ਇਨਸਾਨ ਆ ਜਿਹਨੇ ਹਿਊਮਨ ਰਾਈਟ ਲਈ ਕੰਮ ਕੀਤਾ। 25,000 ਉਹ ਅਣਪਛਾਤੀਆਂ ਲਾਸ਼ਾਂ ਦਾ ਵਾਰਸ ਸੀਗਾ, ਜਿਹੜੀਆਂ ਪੰਜਾਬ ਦੇ ਵਿੱਚ ਬੇਅੰਤੇ ਬੁੱਚੜ ਤੇ ਆਹ ਅਜੀਤ ਸਿੰਘ, ਐਸਪੀ ਅਜੀਤ ਸਿੰਘ ਤੇ ਆਹ ਕੇਪੀਐਸ ਗਿੱਲ, ਇਹਨਾਂ ਨੇ ਉਹ ਅਣਪਛਾਤੇ ਮੁੰਡੇ ਜਿਹੜੇ ਘਰਾਂ ਤੋਂ ਚੱਕ ਚੱਕ ਖੋਹ ਖੋਹ ਕੇ ਮਾਰੇ, ਜਿਨ੍ਹਾਂ ਨੂੰ ਅਣਪਛਾਤੇ ਕਹਿ ਕੇ ਇਹਨਾਂ ਨੇ ਸਾੜਿਆ, ਉਹਨੇ ਉਹ ਹਿਊਮਨ ਰਾਈਟ 'ਚ ਕੰਮ ਕਰਕੇ ਉਹ ਲਾਸ਼ਾਂ ਲੱਭੀਆਂ ਸੀ, 25,000 ਲਾਸ਼ਾਂ ਲੱਭੀਆਂ ਸੀ। ਤੁਸੀਂ ਉਹ ਫਿਲਮ ਰਿਲੀਜ਼ ਕਰ ਦਿਓ, ਉਹ ਕਿਉਂ ਨਹੀਂ ਕਰਦੇ ਤੁਸੀਂ? ਤੁਹਾਨੂੰ ਡਰ ਕਾਹਦਾ ਕਿਸੇ ਤੋਂ?
ਤੁਸੀਂ ਕੱਲ੍ਹ ਬੜਾ ਤਕੜਾ ਤੁਸੀਂ ਡਰਾਮਾ ਕੀਤਾ ਸਰਕਾਰ ਨੇ। ਜੇ ਕੋਈ ਕਿਸਾਨ ਜਥੇਬੰਦੀ ਉੱਠਦੀ ਆ, ਤੁਸੀਂ ਉਹਨੂੰ ਦੱਬਣ ਦੀ ਕੋਸ਼ਿਸ਼ ਕਰਦੇ ਹੋ ਘਰਾਂ ਦੇ ਵਿੱਚ। ਜੇ ਕੋਈ ਹੋਰ ਬੰਦਾ, ਤੁਸੀਂ ਤੇ ਬਿਲਕੁਲ ਲੋਕਤੰਤਰ ਦਾ ਘਾਣ ਕਰ ਦਿੱਤਾ, ਲੋਕਤੰਤਰ ਨੂੰ ਲੈ ਕੇ ਬਹਿ ਗਏ ਤੁਸੀਂ। ਇਹ ਕਾਹਦੀ ਆਜ਼ਾਦੀ ਆ? ਆ ਕੇਜਰੀਵਾਲ ਵਰਗੇ ਚਾਰ ਆਣ ਕੇ ਉੱਥੋਂ ਦੇ ਭਈਏ ਆ ਕੇ ਇੱਥੇ ਸਾਡੇ ਤੇ ਰਾਜ ਕਰਨਗੇ, ਪੰਜਾਬੀਆਂ ਤੇ। ਇਹਦਾ ਮਤਲਬ ਕੇਜਰੀਵਾਲ ਨੇ ਪੰਜਾਬ ਨੂੰ ਜਿਹੜਾ ਉਹ ਗੁਲਾਮ ਕਰ ਲਿਆ, ਪੁਲਿਸ ਰਾਜ ਬਣਾਤਾ ਤੁਸੀਂ। ਪੁਲਿਸ ਦੇ ਅਫਸਰ ਤੁਸੀਂ ਬਾਹਰ ਦੇ ਲਾ ਕੇ ਇੱਥੇ ਗੁੰਡਾਗਰਦੀ ਕਰ ਰਹੇ ਆ। ਇਹ ਨਹੀਂ ਚੱਲਣੀ। ਅਸੀਂ ਆਪਣੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਇਹ ਜਿਹੜੀ ਫਿਲਮ ਤੇ ਰੋਕ ਲੱਗੀ, ਉਹਦਾ ਵਿਰੋਧ ਕਰਦੇ। ਅਸੀਂ ਕਹਿੰਦੇ ਫਿਲਮ ਉਹਦੀ ਜਿਹੜੀ ਆ ਸਿਨੇਮਾ ਦੇ ਵਿੱਚ ਚਲਾਈ ਜਾਵੇ, ਨਹੀਂ ਤਾਂ ਅਸੀਂ ਅੱਗੇ ਇਹਦਾ ਜਿਹੜਾ ਵਿਰੋਧ ਆ ਉਹ ਤੇਜ਼ ਕਰਾਂਗੇ ਔਰ ਡੀਸੀ ਸਾਹਿਬ ਨੂੰ ਇਹਦਾ ਮੰਗ ਪੱਤਰ ਵੀ ਦਿਆਂਗੇ ਥੋੜ੍ਹੇ ਦਿਨਾਂ ਦੇ ਵਿੱਚ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।